ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵਾਲਾ ਕਿੱਤਾ ਅਪਣਾਇਆ ਸੀ, ਉਹਨਾਂ ਦੇ ਨਾਲ ਵੀ ਤੁਹਾਡੀ ਜਿਹੜੀ ਆ ਮੁਲਾਕਾਤ ਕਰਾਵਾਂਗੇ ਤੇ ਨਾਲ ਸਰਦਾਰ ਕੁਲਦੀਪ ਸਿੰਘ ਜੀ ਵਡਾਲਾ ਜੀ ਜਿੱਥੋਂ ਅਰਦਾਸ ਕਰਦੇ ਰਹੇ ਲਗਾਤਾਰ, ਤੇ ਉਸ ਥਾਂ ਦੇ ਵੀ ਦਰਸ਼ਨ ਕਰਾਵਾਂਗੇ।
ਗਾਵਾਂ ਹੀ ਗਾਵਾਂ ਨੇ ਸਾਰੀਆਂ, ਤੇ ਇਹ ਸਾਡੇ ਕੋਲ 60 ਕੁ ਹੁਣ ਹੈਗੀਆਂ ਸਾਰਾ। ਸਾਡੇ ਕੋਲ 6.5 ਕੁਇੰਟਲ, 7 ਕੁਇੰਟਲ ਹੋ ਜਾਂਦਾ। ਤੇ ਬੱਲੇ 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 ਬੱਲੇ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਬਾਇਲਰ ਲਾਇਆ, ਬਾਇਲਰ ਦੇ ਨਾਲ ਸਟੀਮ ਦੇ ਨਾਲ ਸਾਰਾ ਕੁਝ ਚੱਲਦਾ।
ਉਹ ਸਾਹਮਣੇ ਰੋਜਾ ਵਾ।
ਇਹ ਵੀ ਗੁਰੂ ਨਾਨਕ ਸਾਹਿਬ ਦੇ ਖੇਤ ਨੇ। ਹਾਂ। ਗੁਰੂ ਨਾਨਕ ਸਾਹਿਬ ਇੱਥੇ ਆਏ ਨੇ। ਇਹ ਖੇਤੀ ਤੇ ਉੱਤਮ ਹੀ ਹੈ, ਪਹਿਲਾਂ ਵੀ ਉੱਤਮ ਸੀ, ਹੁਣ ਵੀ ਉੱਤਮ ਹੀ ਹੈ। ਹਾਂ। ਇੱਕ ਤੇ ਸਰਕਾਰਾਂ ਦੇ ਜਿਹੜੇ ਗਲਤ ਰਵੱਈਆ, ਦਵਾਈਆਂ, ਕੈਮੀਕਲ ਪਾਉਣ, ਉਹ ਪਾਸੇ ਨੂੰ ਤੋਰ ਦਿੱਤਾ, ਉਹ ਥੋੜ੍ਹਾ ਜਿਹਾ ਸਿਹਤ ਵਾਸਤੇ ਨੁਕਸਾਨ ਹੋ ਰਿਹਾ।
ਆ 7 ਫੁੱਟ ਲਗਭਗ ਜਿਹੜੀ ਜਗ੍ਹਾ ਹੈ ਨਿੱਗਰ ਅੱਗੇ ਤੱਕ। ਗੋਲੇ ਜਿਹੜੇ ਆ ਵੱਜ ਕੇ ਨਾ ਚੱਲੇ ਨਹੀਂ ਕੋਈ। ਦਰਸ਼ਨ ਸਥਲ ਜਿਹੜਾ ਬਣਾਇਆ ਹੈ ਨਾ ਇਹਨਾਂ ਨੇ, ਲਗਾਤਾਰ 208 ਮੱਸਿਆ ਤੇ ਜਿਹੜੀਆਂ ਉਹਨਾਂ ਨੇ ਅਰਦਾਸ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਨਾ ਸਾਡੇ ਲਈ ਬਹੁਤ ਕਰਮਾਂ ਵਾਲਾ ਦਿਨ ਆ, ਜਿਹੜਾ ਅਸੀਂ ਕੱਲ੍ਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਸਥਾਨ ਕਰਤਾਰਪੁਰ ਸਾਹਿਬ ਲਾਂਘੇ ਦੇ ਜਿਹੜਾ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ। ਤੇ ਅਸੀਂ ਅੱਜ ਇਹ ਵਿਚਾਰ ਬਣਾਇਆ ਵੀ ਪਹਿਲਾਂ ਹੀ ਜਿਹੜਾ ਨਾ ਜਾ ਕੇ ਡੇਰਾ ਬਾਬਾ ਨਾਨਕ ਦੇ ਲਾਗੇ ਰੱਤੜ ਛੱਤੜ ਮੇਰੇ ਸਿੰਘਣੀ ਦਾ ਪਿੰਡ ਆ, ਰਾਤ ਅਸੀਂ ਉੱਥੇ ਰਵਾਂਗੇ। ਤੇ ਰਸਤੇ 'ਚ ਅਸੀਂ ਇਹ ਵੀ ਵਿਚਾਰ ਬਣਾਇਆ ਵੀ ਕੁਛ ਇਹੋ ਜਿਹੇ ਸੱਜਣ ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵਾਲਾ ਕਿੱਤਾ ਅਪਣਾਇਆ ਸੀ, ਉਹਨਾਂ ਦੇ ਨਾਲ ਵੀ ਤੁਹਾਡੀ ਜਿਹੜੀ ਆ ਮੁਲਾਕਾਤ ਕਰਾਵਾਂਗੇ। ਤੇ ਨਾਲ ਸਰਦਾਰ ਕੁਲਦੀਪ ਸਿੰਘ ਜੀ ਵਡਾਲਾ ਜੀ ਜਿੱਥੋਂ ਅਰਦਾਸ ਕਰਦੇ ਰਹੇ ਲਗਾਤਾਰ, ਤੇ ਉਸ ਥਾਂ ਦੇ ਵੀ ਦਰਸ਼ਨ ਕਰਾਵਾਂਗੇ। ਤੇ ਇੱਕ ਸਾਡੇ ਪਿੰਡ ਰੋਜਾ ਵਾ, ਉੱਥੋਂ ਅਸੀਂ ਵੀ ਜਿਹੜਾ ਨਾ 40 ਸਾਲ ਪਹਿਲਾਂ ਪਿੰਡ ਤੋਂ ਜਿਹੜਾ ਨਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੇ ਯਤਨ ਕਰਦੇ ਰਹੇ ਹਾਂ। ਉਹ ਜਗ੍ਹਾ ਦੇ ਵੀ ਤੁਹਾਨੂੰ ਜਿਹੜੇ ਨਾ ਤੁਹਾਡੇ ਨਾਲ ਸਾਂਝ ਪਾਵਾਂਗੇ। ਚੰਗਾ ਜੀ, ਚੱਲਦੇ ਹਾਂ। ਆ ਸਾਹਮਣੇ ਨਾ ਅੰਮ੍ਰਿਤਸਰ ਦੀ ਪਹਿਚਾਣ ਜਿਹੜਾ ਨਾ ਗੋਲਡਨ ਗੇਟ ਆ, ਤੇ ਆਪਾਂ ਇੱਥੋਂ ਲੈਫਟ ਹੋ ਜਾਣਾ ਤੇ ਅੱਗੇ ਆਪਾਂ ਵਾਇਆ ਮਜੀਠਾ ਹੋ ਗਏ ਤੇ ਫੇਰ ਆਪਾਂ ਫਤਿਹਗੜ੍ਹ ਚੂੜੀਆਂ ਤੇ ਉਹ ਤੋਂ ਬਾਅਦ ਰਮਦਾਸ, ਤੇ ਰਮਦਾਸ ਤੋਂ ਫਿਰ ਚੱਲਾਂਗੇ ਸਿੱਧੇ ਹੀ ਆਪਣਾ ਰੱਤੜ ਛੱਤਰ ਨੂੰ। ਪਰ ਪਹਿਲਾਂ ਆਪਾਂ ਨਾ ਮਜੀਠੇ ਦੇ ਆਪਣੇ ਸਰਬਤਦਾਰ ਹਰਬੰਸ ਸਿੰਘ ਮੱਲ੍ਹੀ ਆ, ਉਹਨਾਂ ਨੂੰ ਮਿਲ ਕੇ ਚੱਲਾਂਗੇ ਉੱਥੋਂ। ਇਸ ਵੇਲੇ ਨਾ ਅਸੀਂ ਖੜ੍ਹੇ ਆ ਪਿੰਡ ਨੰਗਲ ਪੰਨੂਆਂ ਜਿਹੜਾ ਨਾ, ਤੇ ਉੱਥੇ ਆਏ ਆ। ਡੇਅਰੀ ਫਾਰਮ ਆ, ਸ੍ਰੀ guru nanak dehri farm, ਜਿਹੜਾ ਸਰਦਾਰ ਹਰਬੰਸ ਸਿੰਘ ਮੱਲ੍ਹੀ ਨੇ ਬਣਾਇਆ, ਮਜੀਠੇ ਦੇ ਬਿਲਕੁਲ ਨਾਲ ਪੈਂਦਾ ਪਿੰਡ। ਤੇ ਆਹ ਸਾਰੀ ਉਹਨਾਂ ਦੀ ਬਿਲਡਿੰਗ ਆ, ਉੱਪਰ ਰਿਹਾਇਸ਼ ਆ, ਜਿਹੜੇ ਇਹਨਾਂ ਦੇ ਕੋਲ ਬੰਦੇ ਲੱਗੇ ਉਹਨਾਂ ਨੂੰ ਉਹ 'ਚ ਰੱਖਦੇ ਆ। ਤੇ ਤੁਹਾਨੂੰ ਆ ਮਿਲਾਨੇ ਆ ਹਰਬੰਸ ਸਿੰਘ ਮੱਲ੍ਹੀ ਨਾਲ ਤੇ ਗੱਲਬਾਤ ਕਰਦੇ ਆ ਤੇ ਜਾਣਦੇ ਆ ਸਾਰਾ ਡੇਅਰੀ ਫਾਰਮ ਬਾਰੇ ਜਿਹੜਾ ਇਹਨਾਂ ਕੋਲੋਂ। ਹਾਂਜੀ। ਇਹ ਸਰਦਾਰ ਹਰਬੰਸ ਸਿੰਘ ਮੱਲ੍ਹੀ ਜਿਹੜੇ ਆ ਨਾ, ਇਹ ਦਰਬਾਰ ਸਾਹਿਬ ਦੇ ਮੈਨੇਜਰ ਰਹੇ ਆ। ਇਹਨਾਂ ਨੇ ਨਾ ਆਹ ਗੁਰੂ ਨਾਨਕ ਦੇਵ ਜੀ ਵਾਲਾ ਹੀ ਜਿਹੜਾ ਕਿੱਤਾ ਨਾ, ਉਹਨੂੰ ਅਪਣਾਇਆ। ਤੇ ਅੱਜ ਇਹਨਾਂ ਕੋਲ ਇੱਥੇ ਡੇਅਰੀ ਫਾਰਮ ਆ ਤੇ ਆਪਾਂ ਇਹਨਾਂ ਦੇ ਵਿਚਾਰ ਸੁਣਦੇ ਆਂ ਤੇ ਪਤਾ ਕਰਦੇ ਆਂ ਵੀ ਕਿੰਨੇ, ਮੱਲ੍ਹੀ ਸਾਹਿਬ, ਆਪਣੇ ਕੋਲ ਕੁੱਲ ਕਿੰਨੀਆਂ ਡੰਗਰ ਆ ਤੇ ਕਿਹੜੀ, ਗਾਵਾਂ ਹੀ ਆ ਕਿ ਮੱਝਾਂ ਵੀ ਆ?
ਸਾਡੇ ਕੋਲ ਗਾਵਾਂ ਹੀ ਗਾਵਾਂ ਨੇ ਸਾਰੀਆਂ ਤੇ ਇਹ ਸਾਡੇ ਕੋਲ 60 ਕੁ ਹੁਣ ਹੈਗੀਆਂ ਸਾਰਾ ਟੋਟਲ।
ਠੀਕ ਆ। ਤੇ ਦੁੱਧ ਕਿੰਨਾ ਕੁ ਹੁੰਦਾ ਇਹਨਾਂ ਦਾ?
ਦੁੱਧ ਸਾਡੇ ਕੋਲ 6.5 ਕੁਇੰਟਲ, 7 ਕੁਇੰਟਲ ਹੋ ਜਾਂਦਾ।
ਤੇ ਇਹ ਦੁੱਧ ਦੀ ਖਪਤ ਫਿਰ ਕਿਸ ਤਰ੍ਹਾਂ ਕਰਦੇ ਆ ਆਪਾਂ?
ਦੁੱਧ ਦੀ ਖਪਤ ਸਾਡੇ ਕੋਲ ਇੱਥੋਂ ਦੁੱਧ ਸਾਡਾ ਵਧੀਆ ਹੁੰਦਾ। ਇਹ ਸਾਰਾ ਦੁੱਧ ਲੈ ਜਾਂਦੇ ਨੇ ਲੋਕ, ਘਰਾਂ ਵਾਲੇ ਲੈ ਜਾਂਦੇ, ਮਜੀਠੇ ਦੇ ਲੈ ਜਾਂਦੇ, ਅੰਮ੍ਰਿਤਸਰ ਦੇ ਲੈ ਜਾਂਦੇ ਨੇ। ਹਾਂਜੀ। ਸਾਡੇ ਇੱਥੇ ਬੈਂਕਾਂ ਵਾਲੇ ਆਉਂਦੇ ਆ, ਉਹ ਲੈ ਜਾਂਦੇ ਨੇ। ਅੱਛਾ। ਦੁੱਧ ਸਾਡਾ ਪਰਚੂਨ 'ਚ ਵੀ ਵਿਕ ਜਾਂਦਾ। ਠੀਕ ਆ। ਤੇ ਬਾਕੀ ਦਾ ਦਹੀਂ, ਘਿਓ, ਪਨੀਰ, ਠੀਕ, ਸਾਰਾ ਕੁਝ ਉਹ ਬਣਾ।
ਤੇ ਆਹ ਜਿਹੜੀਆਂ ਗਾਵਾਂ ਵਾ, ਇਹਨਾਂ ਦਾ ਵੀ ਵੇਖੋਗੇ ਨਾ, ਤੇ ਆਹ ਮੈਂ ਲਾਗੇ ਜਾ ਕੇ ਵਿਖਾਂਦਾ। ਆਹ ਸਾਰੇ ਜਿਹੜੇ ਆ ਗਾਵਾਂ, ਇਹਨਾਂ ਦਾ ਪੂਰਾ ਵੇਖੋ, ਇਹਨਾਂ ਨੇ ਪੱਖੇ ਲਾਏ ਜੇ, ਉੱਤੇ ਸ਼ੈੱਡ ਹੈਗੀ ਬੜੀ ਸ਼ਾਨਦਾਰ।
ਉੱਤੇ ਆਪਾਂ ਫੁਹਾਰੇ ਚੱਲਣ ਡਏ।
ਫੁਹਾਰੇ ਉੱਤੇ ਚੱਲਣ ਡਏ ਆ, ਆਹ ਪਾਣੀ ਵਾਲੇ ਫੁਹਾਰੇ ਆ, ਜਿਹੜਾ ਨਿੱਕਾ ਨਿੱਕਾ ਪਾਣੀ ਜਿਹੜਾ ਨਾ ਸੁੱਟਦੇ ਰਹਿੰਦੇ, ਠੰਡਾ ਰੱਖਣਾ ਪੈਂਦਾ। ਵਲਾਤਨ ਗਾਵਾਂ ਵਾ ਤੇ ਬਹੁਤ ਮਹਿੰਗੀ ਕਿਸਮ ਦੀਆਂ ਗਾਵਾਂ ਨੇ। ਤੇ ਆਹ ਇੱਧਰ ਵੇਖੋ, ਆਹ ਜਿਹੜਾ ਫੁਹਾਰਾ ਨਾ, ਆਹ ਵੇਖੋ, ਇਹਨੇ ਲਗਾਤਾਰ ਪਾਣੀ ਛੱਡੀ ਜਾਣਾ, ਨਿੱਕਾ ਨਿੱਕਾ ਐਂ ਭੂਰ ਵੜਦੀ ਜਾਣੀ ਆ। ਤੇ ਮੱਲ੍ਹੀ ਸਾਹਿਬ, ਸਾਰੇ ਡੰਗਰਾਂ ਦੇ ਨਾਂ ਰੱਖੇ ਹੋਏ ਆ ਕਿ ਕੋਈ ਹੋਰ ਨਿਸ਼ਾਨੀ ਆ?
ਇਹਨਾਂ ਦੇ ਨੰਬਰ ਆ, ਸਾਰਿਆਂ ਦੇ ਨੰਬਰ ਹੁੰਦੇ ਆ।
ਅੱਛਾ।
ਉਹਨਾਂ ਨੰਬਰਾਂ ਦੇ ਹਿਸਾਬ ਨਾਲ ਹੀ ਇਹਨਾਂ ਦਾ ਕੰਮ।
ਕੰਨਾਂ ਦੇ ਉੱਤੇ ਲਾਏ ਜੇ। ਮੱਲ੍ਹੀ ਸਾਹਿਬ ਦੀ ਆਵਾਜ਼ ਤੇ ਹੀ ਨਾ ਉਹ ਉਸੇ ਵੇਲੇ ਆ ਜਾਂਦੇ ਡੰਗਰ, ਜਿਹਨੂੰ ਆਵਾਜ਼ ਮਾਰਨੀ, ਉਹਨੇ ਨਾਲ ਐਂ ਉਸੇ ਵੇਲੇ ਪਹੁੰਚ ਜਾਂਦੇ ਡੰਗਰ।
ਕੀ ਗੱਲ?
ਤੇ ਪੂਰਾ ਪਿਆਰ ਕਰਦੇ ਡੰਗਰਾਂ ਨਾਲ ਜੀ। ਇਹ ਨਹੀਂ ਕਿ ਸਿਰਫ ਕਿੱਤੇ ਵਜੋਂ, ਉਸ ਤਰ੍ਹਾਂ ਵੀ ਜਿਹੜਾ ਨਾ ਮੈਂ ਵੇਖਿਆ ਬੜੀ ਸੇਵਾ ਜਿਹੜੀ ਇਹਨਾਂ ਦੀ ਆਪ ਕਰਦੇ ਆ, ਜਿਹੜੇ ਮੁਲਾਜ਼ਮ ਰੱਖੇ ਉਹ ਤੇ ਜਿਹੜੇ ਨਿੱਕੇ ਆ ਬੱਚੀਆਂ ਨਾ, ਤਾਂ ਉਹਨਾਂ ਨੇ ਆਵਾਜ਼ ਮਾਰਨ ਡਏ ਆ ਤੇ ਨਾਲ ਹੀ ਸਾਰੀਆਂ ਭੱਜ ਕੇ ਆਉਂਦੀਆਂ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬੱਲੇ, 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 ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਹਾਂ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆਹ ਸਾਰੀ ਆਹ ਪਨੀਰੀ ਆ ਸਾਰੀ, ਆਹ ਨਿੱਕੀ।
ਆ ਜਾ, ਆ ਜਾ, ਆ ਜਾ, ਆ ਜਾ।
ਬਹੁਤ ਛੋਟੀਆਂ ਨਾ, ਆਹ ਵੱਖਰੇ ਵੱਖਰੇ ਕੈਬਨ ਇਹਨਾਂ ਦੇ ਬਣਾਏ ਆ, ਵੱਖਰੇ ਵੱਖਰੇ ਕੈਬਨ ਬਣਾ ਕੇ ਆਹ ਫੀਡ ਜਿਹੜੀ ਆ ਨਾ ਵਿੱਚ ਪਾ ਕੇ ਰੱਖੀ ਹੋਈ ਆ ਤੇ ਇੱਥੋਂ ਇਹਨਾਂ ਨੇ ਖਾਣੀ ਆ ਵੱਖਰੀ ਵੱਖਰੀ। ਹਾਂਜੀ, ਤੇ ਆਹ ਵੇਖੋ, ਆਹ ਮੇਰੇ ਵੱਲ ਵੀ ਜਿਹੜੀਆਂ ਆਉਣ ਡਈਆਂ ਵਾ।
ਹਾਂ, ਆ ਗਈ ਆ ਇੱਧਰ।
ਆਹ ਵੇਖੋ।
ਇਹਨੇ ਆਖਣਾ ਵੀ ਮੈਨੂੰ ਮੇਰੇ ਤੋਂ ਪਹਿਲਾਂ ਆ।
ਆਹ ਲਓ, ਆਹ ਵੇਖੋ, ਉਹ ਮੱਲ੍ਹੀ ਸਾਹਿਬ ਨੂੰ ਮਿਲੇ ਬਿਨਾਂ ਉਹ ਵੀ ਨਹੀਂ ਜਾਂਦੀ।
ਉਹ ਵੇਖੋ ਕਿੱਧਰੋਂ ਦੀ ਆ ਗਏ ਨਾ।
ਹਾਂ, ਕੀ ਆ?
ਚਲੋ, ਗਾਵਾਂ ਜਿਹੜੀਆਂ ਨਾ, ਜੇ ਇਹਨਾਂ ਨੂੰ ਪਿਆਰ ਕਰਦੇ ਆ ਤੇ ਗਾਵਾਂ ਬਹੁਤ ਸਮਝਦਾਰ ਇੱਕ ਡੰਗਰ ਆ। ਸਾਹਿਬ, ਆਹ ਜਿਹੜਾ ਆ, ਆਹ ਕੀ ਚੀਜ਼ ਹੈਗੀ ਆ ਜਿਹੜੀ ਆ ਰੱਖੀ ਆ?
ਇਹਨੂੰ ਅੰਗਰੇਜ਼ੀ ਸਾਈਲੇਜ ਆਂਹਦੇ ਆ ਤੇ ਆਪਾਂ ਇਹਨੂੰ ਅਚਾਰ ਆਂਹਦੇ ਆ। ਮੱਕੀ ਦਾ ਜਦੋਂ ਸਮੇਤ ਦਾਣਿਆਂ ਦੇ ਬਣਾਇਆ ਜਾਂਦਾ। ਹਾਂ। ਤੇ ਇਹ ਸਾਰੇ ਸਾਲ ਦਾ ਬਣ ਜਾਂਦਾ। ਇੱਕ ਇਹ ਪਿੱਟ ਆ, ਇੱਕ ਆਹ ਨਾਲ ਦਾ ਪਿੱਟ ਆ, ਇੱਕ ਸਾਡੇ ਉਹ ਬਾਹਰ ਆ।
ਠੀਕ ਹੈ।
ਤੇ ਨਾਲ ਹੀ ਉਹ ਤੂੜੀ ਦਾ ਬਣਿਆ ਉਹ ਸਾਹਮਣੇ, ਤੇ ਨਾਲ ਹੀ ਉੱਥੇ ਇੱਕ ਇਹ ਆ।
ਤੇ ਜ਼ਮੀਨ ਜ਼ਮੀਨ ਕਿੰਨੀ ਕੁ ਆ ਜਿਹੜੀ ਨਾਲ ਇਹਨਾਂ ਡੰਗਰਾਂ ਵਾਸਤੇ ਖਾਸ ਕਰਕੇ ਪੱਠੇ ਲੱਤੇ ਲਈ ਤੁਹਾਨੂੰ ਵਰਤਣੀ ਪੈਂਦੀ ਆ?
ਸਾਰੇ ਸਾਲ ਦਾ। ਸਾਨੂੰ ਮਤਲਬ ਉਸ ਤਰ੍ਹਾਂ ਸਾਡੇ ਕੋਲ ਹੈਗੀ 15 ਕਿੱਲੇ ਜ਼ਮੀਨ ਆ, 15 ਕਿੱਲਿਆਂ ਦਾ 20 ਕਿੱਲਿਆਂ ਦਾ ਅਚਾਰ ਪੈਂਦਾ ਹੈ। ਅਸੀਂ 5 ਕਿੱਲਿਆਂ ਦਾ ਮੁੱਲ ਲੈ ਲੈਂਦੇ ਹਾਂ, ਇੱਕੇ ਟਾਈਮ ਹੀ ਮਤਲਬ ਇਹ ਬਣਦਾ। ਸਾਡੇ ਨਾਲ ਉਹ ਮੱਕੀ ਨਾਲ ਹੀ ਆ ਸਾਹਮਣੇ। ਆ ਜਾਓ।
ਆਹ ਲਾਗੇ ਲਾਗੇ ਸਾਰੀ ਜਿਹੜੀ ਆ ਮੱਕੀ ਬੀਜੀ ਆ ਨਾ, ਇਹਨਾਂ ਦੇ ਪੱਠਿਆਂ ਲਈ ਆ।
ਇਹਦਾ ਅਚਾਰ ਬਣਾਉਣਾ ਇਹਨਾਂ ਦਾ।
ਅੱਛਾ, ਇਹਦਾ ਅਚਾਰ ਬਣਨਾ ਜੀ?
ਇਹਦਾ ਅਚਾਰ ਬਣਾਉਣਾ ਸਾਰਾ।
ਅੱਛਾ, ਅੱਛਾ, ਅੱਛਾ। ਤੇ ਜਿਹੜੀ ਆ ਗੱਲ ਕਰਦੇ ਹੈ ਨਾ, ਆਹ ਕੰਨ ਦੇ ਉੱਤੇ ਹਰੇਕ ਦਾ ਨੰਬਰ ਆ, ਹਾਂਜੀ। ਤੇ ਮੱਲ੍ਹੀ ਸਾਹਿਬ ਦਾ ਬੇਟਾ ਵੀ ਜਿਹੜਾ ਨਾ ਵੈਟਰਨਰੀ ਡਾਕਟਰ ਆ, ਤੇ ਬੜੇ ਅੱਛੇ ਸੁਭਾਅ ਦਾ, ਤੇ ਉਹ ਡੰਗਰਾਂ ਦਾ ਬਹੁਤ ਉਚੇਚ ਨਾਲ ਧਿਆਨ ਰੱਖਦਾ ਇਹਨਾਂ ਸਾਰਿਆਂ ਦਾ। ਤੇ ਆਹ ਬੱਚਿਆਂ ਨੂੰ ਇਹਨਾਂ ਨੇ ਪਾਲੇ ਆ, ਹਾਂਜੀ। ਤੇ ਆਹ ਜਿਹੜੀ ਗਾਂ ਵਾ, ਇਹ ਵੀ ਹੁਣ ਇਸ ਵੇਲੇ ਮੇਰੇ ਖਿਆਲ ਆ ਕਿੰਨਵਾਂ ਸੂਆ ਹੈ ਜੀ?
ਇਹ ਪਹਿਲੇ ਸੂਏ ਸੂਣਾ।
ਪਹਿਲੇ ਸੂਏ ਸੂਣਾ, ਅੱਛਾ।
ਹਾਂ, ਤੇ ਇਹਨੇ 15-20 ਦਿਨਾਂ ਨੂੰ।
ਅੰਦਾਜ਼ਨ ਕਿੰਨੀ ਕੁ ਕੀਮਤ ਹੋਊਗੀ ਇਹਦੀ?
ਇਹਦੀ 2 ਲੱਖ ਤੋਂ ਉੱਪਰ।
2 ਲੱਖ ਤੋਂ ਉੱਪਰ। ਵਾਹ, ਵਾਹ, ਵਾਹ। ਤੇ ਮੱਲ੍ਹੀ ਸਾਹਿਬ, ਇੱਕ ਚੀਜ਼ ਦੱਸਿਓ ਵੀ ਜਿਸ ਤਰ੍ਹਾਂ ਹੁਣ ਤੁਸੀਂ ਇੰਨੇ ਵੱਡੇ ਅਹੁਦੇ ਤੇ ਰਹੇ ਹੋ, ਗੋਲਡਨ ਟੈਂਪਲ ਦਾ ਮੈਨੇਜਰ ਜਿਹੜਾ, ਉਹ ਫਿਰ ਇੱਧਰ ਕਿਵੇਂ ਤੁਸੀਂ ਚੇਂਜ ਕਰ ਲਿਆ ਆ ਕੇ ਵੀ ਆਰਾਮ ਕਰਨ ਦੀ ਬਜਾਏ ਤੇ ਤੁਸੀਂ ਮਤਲਬ ਇਸੇ ਕਿੱਤੇ ਨੂੰ ਜਿਹੜੀ ਤਰਜੀਹ ਦਿੱਤੀ ਆ? ਹਾਂਜੀ।
ਇਹ ਸਾਡਾ ਪਿਤਾ ਪੁਰਖੀ ਕਿੱਤਾ ਸੀ ਖੇਤੀਬਾੜੀ।
ਹਾਂਜੀ।
ਤੇ ਖੇਤੀਬਾੜੀ ਦੇ ਨਾਲ ਹੀ ਪਸ਼ੂ ਪਾਲਣ ਦਾ ਕੰਮ ਵੀ ਨਾਲ ਹੀ ਖੇਤੀਬਾੜੀ ਦੇ ਮੁੱਢ ਤੋਂ ਹੀ ਚੱਲਦਾ ਰਿਹਾ। ਸਾਡੇ ਕੋਲ ਪਹਿਲਾਂ ਮੱਝਾਂ ਹੁੰਦੀਆਂ ਸੀ, ਸਾਡੇ ਕੋਲ 10-15 ਮੱਝਾਂ ਅਸੀਂ ਰੱਖਦੇ ਸਾਂ, ਜੋ ਚਾਰ ਭਰਾ ਅਸੀਂ ਇਕੱਠੇ ਹਾਂ। ਤੇ ਸਾਡੇ ਕੋਲ 10-15 ਮੱਝਾਂ ਹੁੰਦੀਆਂ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਥੋੜ੍ਹਾ ਸਹੂਲਤ ਦਿੱਤੀ ਵੀ ਸਬਸਿਡੀ ਦਿੱਤੀ ਇਹ ਸ਼ੈੱਡ ਤੇ, ਤੇ ਅਸੀਂ ਫਿਰ ਮੁੜ ਕੇ ਮੈਂ ਇਹ ਨਾਲ ਇਹ ਕੰਮ ਸ਼ੁਰੂ ਕਰ ਲਿਆ। ਤੇ ਇਹਦਾ ਨਾਮ ਹੀ ਗੁਰੂ ਨਾਨਕ ਡੇਅਰੀ ਫਾਰਮ ਰੱਖਿਆ ਹੈ।
ਵਾਹ ਜੀ।
ਗੁਰੂ ਨਾਨਕ ਸਾਹਿਬ ਦੇ ਨਾਂ ਤੇ ਹੀ ਆ, ਜੇ ਉਹਨਾਂ ਨੇ ਕਿਰਤ ਕਰਨ ਦੀ ਸਿੱਖਿਆ ਦਿੱਤੀ ਹੈ ਤੇ ਨਾ ਇਹ ਡੇਅਰੀ ਫਾਰਮ ਵੀ ਉਹਨਾਂ ਦੇ ਨਾਂ ਤੇ ਹੀ ਹੈ।
ਵਾਹ ਜੀ ਵਾਹ ਵਾਹ।
Guru Nanak dairy farm.
Guru Nanak dairy farm.
Guru Nanak dairy.
ਤੇ ਜਿੱਥੇ ਪਨੀਰ ਬਣਦਾ, ਉਹ ਵੀ ਵਿਖਾਓਗੇ ਜ਼ਰਾ ਸਾਨੂੰ?
ਹਾਂਜੀ, ਉਹ ਵੀ ਚੱਲ ਕੇ ਵੇਖਦੇ ਆ। ਫਲ ਲੱਗੇ ਲਾਏ, ਆਪ ਹੀ ਲਾਏ ਆ ਸਾਰੇ।
ਅੱਛਾ, ਆਹ ਸਾਰੇ ਸੜਕ ਦੇ ਉੱਤੇ।
ਸੜਕ ਤੇ ਸਾਰੇ।
ਸੜਕ ਦੇ ਉੱਤੇ ਆਹ ਸਾਰਾ ਨਾ ਸਾਫ਼ ਸਫਾਈਆ ਕਰਾ ਕੇ ਲਾਗੇ ਲਾਗੇ ਫੁੱਲ ਲਾਏ ਆ। ਅੱਗੇ ਉਹ ਗਰਾਊਂਡ ਬੜੀ ਸ਼ਾਨਦਾਰ ਜਿਹੜੀ ਨਾ ਉਹ ਬਣੀ ਹੋਈ ਜੇ। ਹਾਂਜੀ।
ਪਾਰਕ।
ਆਹ ਜਿਹੜਾ ਨਾ, ਆਹ ਪਨੀਰ ਦਾ ਸਿਸਟਮ ਆ।
ਆਹ ਸਾਰੇ ਪਨੀਰ ਬਣਾਉਣ ਵਾਲੇ ਇਹਦੇ ਚ।
ਆਹ ਵੇਖ ਲਓ, ਆਹ ਸੰਚਿਆਂ 'ਚ ਬਣਾ ਕੇ ਉੱਤੇ ਆਹ ਵੱਟੇ ਦਿੰਦੇ ਆ।
ਬਾਇਲਰ ਲਾਇਆ, ਬਾਇਲਰ ਲਾਇਆ, ਬਾਇਲਰ ਦੇ ਨਾਲ ਆਹ ਸਟੀਮ ਦੇ ਨਾਲ ਸਾਰਾ ਕੁਝ ਚੱਲਦਾ। ਅੱਛਾ। ਹਾਂ, ਸਾਰਾ ਸਭ ਕੁਝ ਸਟੀਮ ਨਾਲ ਬਣਦਾ।
ਅੱਛਾ, ਇੱਥੋਂ?
ਆਹੋ, ਆਹੋ।
ਅੱਛਾ, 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 ਇੱਥੋਂ ਜਾ ਕੇ ਤੇ ਫੇਰ ਉਹ ਉੱਥੇ ਦੁੱਧ ਜਿਹੜਾ
ਸਾਰਾ ਦੁੱਧ ਸਾਰਾ ਇਹਨਾਂ ਪਾਈਪਾਂ ਨਾਲ ਜਿੱਥੇ ਮਰਜ਼ੀ ਦੁੱਧ ਭੇਜਦੇ ਆ। ਅੱਛਾ। ਤੇ ਇਹ ਸਟੀਮ ਦੇ ਨਾਲ ਹਰ ਚੀਜ਼ ਬਣਨੀ ਆ ਸਾਰੀ।
ਠੀਕ ਆ।
ਇਹ ਵੀ।
ਪਨੀਰ ਤੇ ਇਹ ਬਾਕੀ ਘਿਓ ਦਾ ਹੈਗਾ?
ਹਾਂ, ਪਨੀਰ, ਘਿਓ, ਦਹੀਂ।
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 ਅੱਛਾ, ਅੱਛਾ।
ਇਹ ਸਾਰਾ ਸਿਸਟਮ, ਇਹ ਬਾਇਲਰ ਲੱਗਿਆ ਅੱਗੇ।
ਅੱਗੇ ਆਹ ਜਿਹੜਾ
ਠੰਡਾ ਤੱਤਾ ਕਰਨ ਨੂੰ ਸਾਰਾ ਇੱਥੇ ਬਹੁਤ ਠੰਡਾ ਕਮਰਾ ਵੀ ਇੱਧਰ ਹੈਗਾ। ਇਹ ਆਹ ਸਾਰਾ ਦੁੱਧ ਰੁੜਕਣ ਨੂੰ ਮਸ਼ੀਨ ਆ ਦੂਜੀ।
ਅੱਛਾ ਜੀ।
ਹਾਂ, ਤੇ ਇਹ ਉਹ ਗਰਮ ਕਰਨ ਨੂੰ ਵੀ ਸਾਰੇ ਨੇ।
ਅੱਛਾ, ਅੱਗੇ ਵੀ ਆ?
ਇਹ ਕੋਲਡ ਰੂਮ।
ਅੱਛਾ, ਕੋਲਡ ਰੂਮ ਵੀ ਹੈਗਾ।
ਇਹਦੇ ਵਿੱਚ ਬੰਦਾ ਠੰਡਾ ਹੋ ਜਾਂਦਾ ਐ।
ਵਾਹ, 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 ਵਾਹ। ਵਾਕਈ ਪੂਰਾ ਐ ਸਾਰਾ ਕੁਝ ਦੁੱਧ ਦੀ ਸੰਭਾਲ ਲਈ ਆ, ਵੱਡੀ ਇੱਕ ਹਿਸਾਬ ਨਾਲ ਫਰਿੱਜ ਤੋਂ ਕਿਤੇ ਜ਼ਿਆਦਾ ਆ ਜੇ। ਹੈਂ ਜੀ? ਹਾਂ, ਇਹਦੀ ਕਪੈਸਿਟੀ ਕਾਫੀ ਹੋਣੀ ਆ।
ਹਾਂ, ਹੈ ਨਾ? ਆਹ ਵੀ ਸਾਰੇ ਪੀਪੇ ਲੱਗੇ।
ਪੀਪੇ ਦੁੱਧ ਦੇ, ਹੈ ਨਾ? ਇਹਦੀ ਕਾਫੀ ਕਪੈਸਿਟੀ ਹੋਣੀ ਆ।
ਹਾਂਜੀ, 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 ਹਾਂਜੀ।
ਚਲੋ। ਹਰਬੰਸ ਸਿੰਘ ਮੱਲ੍ਹੀ ਦਾ ਜਿਹੜਾ ਡੇਅਰੀ ਫਾਰਮ ਵੇਖਣ ਤੋਂ ਬਾਅਦ ਨਾ ਆਪਾਂ ਚੱਲ ਪਏ ਹਾਂ ਇਹ ਪਿੰਡ ਰੱਤੜ ਛੱਤੜ ਨੂੰ। ਤੇ ਹੁਣ ਐਸ ਵੇਲੇ ਆਪਾਂ ਨਾ ਇਹ ਡੇਰਾ ਬਾਬਾ ਨਾਨਕ ਤੋਂ ਪਹਿਲਾਂ ਪਿੰਡ ਜਿਹੜਾ ਨਾ ਧਰਮਕੋਟ ਰੰਧਾਵਾ ਤੇ ਪਹੁੰਚ ਗਏ ਹਾਂ। ਤੇ ਇੱਥੋਂ ਨਾ ਆਪਾਂ ਜਦੋਂ ਖੱਬੇ ਮੁੜਾਂਗੇ ਨਾ, ਤੇ ਉਹ ਉੱਥੋਂ ਧਰਮਕੋਟ ਰੰਧਾਵਾ ਤੋਂ ਲਗਭਗ 0.75 ਕਿਲੋਮੀਟਰ ਦੂਰ ਆ। ਆਹ ਜਿਸ ਤਰ੍ਹਾਂ ਹੁਣ ਆਪਾਂ ਮੋੜ ਇੱਥੋਂ ਕੱਟਦੇ ਹਾਂ ਤੇ ਸਾਹਮਣੇ ਉਹ ਜਿਹੜਾ ਗੇਟ ਆ, ਉਹ ਜਿਹੜਾ ਰਿਛਪਾਲ ਸਿੰਘ ਚੀਮਾ ਜਿਹੜਾ ਨਾ ਉਹਦੀ ਯਾਦ 'ਚ ਲੱਗਾ। ਤੇ ਆਹ ਸਿੱਧਾ ਜਿਹੜਾ ਹੁਣ ਅੱਗੇ ਜਿਹੜਾ ਸਾਡਾ ਪਿੰਡ ਜਿਹੜਾ ਆਹ ਪਿੰਡ ਆ ਗਿਆ ਜੀ ਸਾਡਾ, ਉਹ ਸਾਹਮਣੇ ਰੋਜਾ ਵਾ ਤੇ ਆਹ ਥੱਲੇ ਸਾਡਾ ਘਰ ਆ ਉੱਥੇ। ਹਾਂ ਜੀ, ਅੱਗੇ ਚੱਲ ਕੇ ਨਾ ਜੀ ਖੜ੍ਹੇ ਆ ਪਿੰਡ ਰੱਤੜ ਛੱਤੜ ਤੇ ਸਰਦਾਰ ਬਲਬੀਰ ਸਿੰਘ ਚੀਮਾ ਜਿਹੜਾ ਉਹਨਾਂ ਦੇ ਹੀ ਬੰਬੀ ਤੇ ਆ। ਤੇ ਇਹਨਾਂ ਦਾ ਵੀ ਕਿੱਤਾ ਜਿਹੜਾ ਨਾ ਖੇਤੀਬਾੜੀ ਆ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਜਿਹੜਾ ਅਖੀਰਲਾ ਟਾਈਮ ਜਿਹੜਾ ਨਾ ਲਗਭਗ 1521 ਤੋਂ ਲੈ ਕੇ ਤੇ ਬਾਕੀ ਰਹਿੰਦਾ ਸਮਾਂ ਸਾਰਾ ਜਿਹੜਾ ਨਾ ਉਹ ਖੇਤੀਬਾੜੀ 'ਚ ਹੀ ਜਿਹੜਾ ਬਤੀਤ ਕੀਤਾ। ਤੇ ਇਹ ਵੀ ਰਾਵੀ ਦੇ ਉਰਲੇ ਪਾਸੇ ਆ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਰਾਵੀ ਤੋਂ ਪਰਲੇ ਪਾਸੇ ਸੀ। ਤੇ ਆਪਾਂ ਇਹਨਾਂ ਦੇ ਵੀ ਵਿਚਾਰ ਲਵਾਂਗੇ ਤੇ ਨਾਲੇ ਪਤਾ ਕਰਾਂਗੇ ਵੀ ਖੇਤੀਬਾੜੀ ਦਾ ਕਿੰਨਾ ਕੁ ਜਿਹੜਾ ਵਾ ਉਹ ਕਿਸ ਤਰ੍ਹਾਂ ਇਹ ਕਿੰਨੇ ਕਿੱਲੇ ਜ਼ਮੀਨ ਜਿਹੜੀ ਵਾਹੁੰਦੇ ਆ ਤੇ ਕਦੋਂ ਦੇ ਵਾਹੁੰਦੇ ਆ।
ਮੈਂ ਸਨ 1978 ਤੋਂ ਖੇਤੀ ਕਰ ਰਿਹਾ।
ਠੀਕ ਹੈ।
ਤੇ ਉਦੋਂ ਸਾਡੇ ਬਜ਼ੁਰਗ ਵੀ ਪਹਿਲਾਂ ਖੇਤੀ ਕਰਦੇ ਸੀ ਤੇ ਫਿਰ ਉਹਨਾਂ ਦੇ ਨਾਲ ਹੱਥ ਵਟਾਉਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਫਿਰ 88 ਚ ਬਜ਼ੁਰਗ ਪੂਰੇ ਹੋ ਗਏ।
ਹਾਂਜੀ।
ਫਿਰ ਸਾਰਾ ਕਾਰੋਬਾਰ ਖੁਦ ਮੈਂ ਆਪ ਸੰਭਾਲਿਆ। ਕੋਈ ਤਕਰੀਬਨ 30-32 ਏਕੜ ਦੀ ਖੇਤੀ ਆ ਆਪਣੀ।
ਠੀਕ ਹੈ ਜੀ।
ਤੇ ਸਾਡੇ ਤਕਰੀਬਨ ਇੱਥੇ ਕਣਕ ਤੇ ਝੋਨਾ ਹੀ ਜ਼ਿਆਦਾ ਚੱਲਦਾ ਜੀ।
ਹਾਂਜੀ।
ਕਮਾਦ ਵੀ ਵੈਸੇ ਹੋ ਜਾਂਦਾ। ਤੇ ਪਰ ਥੋੜ੍ਹੇ ਮਿੱਲਾਂ ਦੂਰ ਹੋਣ ਕਰਕੇ ਸਹੀ ਕਮਾਦ ਨੂੰ ਜ਼ਿਆਦਾ ਤਰਜੀਹ ਨਹੀਂ ਦਿੰਦੇ।
ਠੀਕ ਹੈ।
ਤੇ ਬਾਕੀ ਥੋੜ੍ਹਾ ਜਿਹਾ ਉਹਦੇ 'ਚ ਵੀ ਲੇਬਰ ਦੀ ਪ੍ਰੋਬਲਮ ਆਉਂਦੀ ਹੈ।
ਹਾਂਜੀ।
ਕੁਛ ਜਦੋਂ ਆਪਣਾ ਉਹਦੀ ਟਰਾਂਸਪੋਰਟੇਸ਼ਨ ਕਰਨੀ ਹੁੰਦੀ ਹੈ, ਉਹਦੇ ਵਾਸਤੇ ਵੀ ਆਪਣੇ ਬੰਦੇ ਇੱਕ ਦੋ ਘਰ ਦੇ ਹੋਣ ਤੇ ਫੇਰ ਗੱਲ ਬਣਦੀ ਹੈ।
ਤੇ ਰਾਵੀ ਤੋਂ ਕਿੰਨੀ ਦੂਰ ਆ ਆਪਾਂ ਇੱਥੋਂ?
ਆਪਾਂ ਤਕਰੀਬਨ ਇੱਥੋਂ 2 ਕਿਲੋਮੀਟਰ ਰਾਵੀ ਤੋਂ।
ਤੇ ਜਿਹੜਾ kartarpur sahib ਆ ਰਾਵੀ ਤੋਂ ਪਾਰ ਜਿਹੜਾ, ਆਪਾਂ ਨੂੰ ਕਿੰਨਾ ਪੈਂਦਾ?
ਆਪਾਂ ਨੂੰ ਤਕਰੀਬਨ ਇੱਥੋਂ 3, 3.5 ਕਿਲੋਮੀਟਰ।
ਇੱਥੋਂ 3, 3.5 ਰਾਵੀ ਤੋਂ ਮਤਲਬ ਕਿਲੋ 1.5 ਕਿਲੋਮੀਟਰ ਹੀ ਆ ਪਰਲੇ ਪਾਸੇ।
ਹਾਂ, ਜੇ ਸਿੱਧਾ ਆਪਾਂ ਜਾਈਏ ਤਕਰੀਬਨ। ਹਾਂਜੀ, ਹਾਂਜੀ।
ਤੇ ਪਰਲੇ ਪਾਸੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਉਹ ਖੇਤ, ਹਾਂਜੀ?
ਜੀ, ਜੀ।
ਤੇ ਇੱਧਰ ਆਪਣੇ।
ਆਪਣੇ, ਹਾਂਜੀ।
ਹਾਂਜੀ।
ਇਹ ਵੀ ਗੁਰੂ ਨਾਨਕ ਸਾਹਿਬ ਦੇ ਖੇਤ ਨੇ।
ਹਾਂ, ਹਾਂ।
ਅਸੀਂ ਤੇ ਵਿੱਚ ਚਲੋ ਉਹਨਾਂ ਦੇ।
ਤੇ ਵੈਸੇ ਪਿੰਡ 'ਚ ਵੀ ਚਰਨ ਪਏ ਹੋਏ ਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ।
ਹਾਂਜੀ, ਹਾਂਜੀ, ਸੁਣਨ 'ਚ ਤੇ ਆਇਆ ਵੀ ਗੁਰੂ ਨਾਨਕ ਸਾਹਿਬ ਇੱਥੇ ਆਏ ਨੇ। ਇਹ ਜਿਹੜੇ ਸਾਡੇ ਪਿੰਡ ਤੁਸੀਂ ਮਕਬਰਾ ਦੇਖਣ ਡਏ ਪਿੱਛੇ, ਹਾਂ, ਇਹ ਜਿਨ੍ਹਾਂ ਦੀ ਜਗ੍ਹਾ ਏ, ਉਹ ਵੀ ਕਾਫੀ ਚਿਰ ਉਹ ਕਰਨੀ ਵਾਲੇ ਸੰਤ ਹੋਏ ਨੇ। ਉਹਨਾਂ ਨਾਲ ਗੁਰੂ ਨਾਨਕ ਸਾਹਿਬ ਦਾ ਵਿਚਾਰ ਵਟਾਂਦਰਾ ਵੀ ਹੋਇਆ।
ਹਾਂ, ਹਾਂ, ਹਾਂ।
ਤੇ ਮਤਲਬ ਪ੍ਰੋਪਰ ਨਹੀਂ ਪਤਾ ਵੀ ਕਿੱਥੇ ਉਹ ਆ ਕੇ ਬੈਠੇ ਨੇ ਜਾਂ ਕਿੱਦਾਂ, ਮਤਲਬ ਇੰਨਾ ਪਤਾ ਲੱਗਿਆ ਵੀ ਇੱਥੇ ਆਏ ਨੇ ਗੁਰੂ ਨਾਨਕ ਸਾਹਿਬ ਤੇ ਵਿਚਾਰ ਵਟਾਂਦਰਾ ਹੋਇਆ ਉਹਨਾਂ ਦਾ।
ਠੀਕ ਆ। ਤੇ ਇੱਕ ਚੀਜ਼ ਦੱਸੋ ਖੇਤੀਬਾੜੀ ਬਾਰੇ। ਹੁਣ ਪਹਿਲਾਂ ਤਾਂ ਇਹੋ ਕਿਹਾ ਜਾਂਦਾ ਸੀ, uttam kheti, ਮੱਧਮ ਵਪਾਰ ਤੇ ਨਿਖੇਧ ਚਾਕਰੀ। ਤੇ ਤੁਸੀਂ ਹੁਣ ਤੁਹਾਡਾ ਤਜਰਬਾ ਵਾ।
ਹਾਂਜੀ।
ਤੇ ਤੁਸੀਂ ਦੱਸਿਓ ਜ਼ਰਾ ਕਿ ਕਿਵੇਂ ਖੇਤੀਬਾੜੀ ਬਾਰੇ।
ਖੇਤੀ ਤੇ ਉੱਤਮ ਹੀ ਹੈ, ਪਹਿਲਾਂ ਵੀ ਉੱਤਮ ਸੀ, ਹੁਣ ਵੀ ਉੱਤਮ ਹੀ ਹੈ।
ਹਾਂ।
ਪਰ ਇਹ ਹੋਇਆ ਵੀ ਥੋੜ੍ਹਾ ਜਿਹਾ ਹੁਣ ਇੱਕ ਤੇ ਸਰਕਾਰਾਂ ਦੇ ਜਿਹੜੇ ਗਲਤ ਰਵੱਈਆ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਸਾਨੂੰ ਮਤਲਬ ਸਹੀ ਨਹੀਂ ਚੱਲ ਰਿਹਾ, ਨੁਕਸਾਨ ਹੋ ਰਿਹਾ। ਇੱਕ ਥੋੜ੍ਹਾ ਜਿਹਾ ਸਰਕਾਰਾਂ ਨੇ ਜਿਹੜਾ ਪਹਿਲਾਂ ਉਪਜ ਘੱਟ ਹੁੰਦੀ ਸੀ, ਉਹਨੂੰ ਵਧਾਉਣ ਵਾਸਤੇ ਜਿਹੜਾ ਸਾਨੂੰ ਗਲਤ ਪਾਸੇ ਲਾ ਤਾ ਵੀ ਖਾਦਾਂ, ਦਵਾਈਆਂ, ਕੈਮੀਕਲ ਪਾਉਣ, ਉਹ ਪਾਸੇ ਨੂੰ ਤੋਰ ਦਿੱਤਾ, ਉਹ ਥੋੜ੍ਹਾ ਜਿਹਾ ਸਿਹਤ ਵਾਸਤੇ ਨੁਕਸਾਨ ਹੋ ਰਿਹਾ ਜਿਹੜਾ।
ਬਿਲਕੁਲ, ਬਿਲਕੁਲ।
ਤੇ ਉਹ ਗੱਲ ਅਸੀਂ ਮਹਿਸੂਸ ਕਰਨੇ ਆਂ। ਪਰ ਹੁਣ ਸਾਡੀ ਮਜਬੂਰੀ ਹੈ।
ਕਣਕ ਮੈਨੂੰ ਲੱਗਦਾ 2.5 ਕੁ ਫੁੱਟ ਉੱਚੀ ਹੋਣੀ ਹੈ, 2.5-3 ਫੁੱਟ, ਹੈ ਨਾ?
ਤਕਰੀਬਨ 3 ਫੁੱਟ।
ਤੇ ਮੈਂ ਜਿਹੜੀ USA 'ਚ ਵੇਖੀ, ਉਹ 1.25 ਫੁੱਟ ਤੋਂ ਉੱਚੀ ਨਹੀਂ ਕਿਤੇ।
ਹਾਂਜੀ, ਹਾਂਜੀ।
ਉਹ ਤਾਂ ਉਹ ਇੱਕ
ਨਹੀਂ, ਖੈਰ ਚਲੋ, ਇਹ ਤਾਂ ਜੀ ਵੈਰਾਈਟੀਆਂ ਹਰ ਕਿਸੇ ਦੀਆਂ ਵੱਖਰੀਆਂ ਵੈਰਾਈਟੀਆਂ ਨੇ, ਕਿਸੇ ਦਾ ਕੱਦ ਲੰਬਾ, ਕਿਸੇ ਦਾ ਛੋਟਾ ਹੁੰਦਾ ਹੈ। ਤੇ ਪਰ ਇਹ ਵੀ ਮਤਲਬ ہن جداں کیمیکل مطلب 65-66 توں شروع ہوئے نیں، کھاداں دوائیاں ہن شروع ہوئیاں نیں، اس توں بعد فیر ایداں ای لگاتار چلن ڈیا کم تے تسیں محسوس، پتا ای تہانوں وی ایہہ زمین تے فیر اوسے حساب نال ہو گئی، اوہ کیمیکل والی ہو گئی، کھاداں دوائیاں والی ہو گئی اے۔
چلو، آپاں اوہ روضے تے وی چلیے ذرا، نالے ویکھیے، اوتھوں کہندے درشن وی ہوندے رہے، آپاں وی، میں وی۔
ہاں جی، ہاں جی، درشن ہوندے سی، پر ہن نہیں ہوندے، کیونکہ ہن اگے نا سفیدے دے جیہڑے درخت اے کافی اچے ہو گئے نیں۔
ہاں، ہاں، ہاں۔
اوہناں کر کے ہن اوتھوں نظر نہیں آؤندے، نہیں تے kartarpur sahib ایتھوں بالکل صاف نظر آؤندے سی۔
ٹھیک آ۔
تے ہن
چلو، آپاں چلدے اودھر وی۔
ٹھیک اے جی، ٹھیک۔
چلو۔ آہ روضہ جیہڑا نا پنڈ رتڑ چھتر چ بہت پرانا وا تے 47 توں پہلاں ایتھے بہت دوروں دوروں مسلمان ویر آؤندے سی تے ایہدیاں دیواراں جیہڑیاں نا بہت چوڑیاں جے، قریب 7 فٹ کہندے چوڑی آ دیوار آ، 5 فٹ باہر دسدی اے، 2 فٹ اندر نوں آ تے بہت مضبوط ایہہ بنیا ہویا۔ پر 1971 دی جنگ چ نا کتے غلطی نال جیہڑا نا اک گولا تے آہ وا جیہڑی جگہ دسدی پئی اے نا، ایتھے جیہڑا وجا وا۔ تے آہ دو تن گولے جیہڑے نا آہ اپر دیکھو گے نا، آہ جیہڑے آہ دکھدے پئے نا، آہ جیہڑے نشان آ، ایہہ گولے دے آ۔ تے اوس ٹائم تے چلو غلطی نال وجے، پر ایہہ کوئی وی نقصان نہیں ہویا۔ تے ایہہ وی بڑی جیہڑی نا ایہہ جگہ دی جیہڑی نا اوہ اپنی ہستی سی، جس کارن ایتھے کوئی وی نقصان نہیں ہویا۔ تے ایہہ روضہ بہت پرانا وا تے دسدے آ وی ایہہ جیہڑے شاہ امام جی آ، امام شاہ جی، ایہہ سمکالی آ صاحب سری گرو نانک دیو جی دے۔ تے وارتالاپ جیہڑی اے نا ایہناں دی ہوئی اے، سورج پرکاش چ وی ایہدی آندی اے ورنن۔ باقی ایسے روضے تے چڑھ کے نا سری kartarpur sahib دے درشن اسیں مطلب 40 کو سال پہلاں کیتے آ۔ تے فیر اس توں بعد اوہ سفیدے اچے ہو گئے، فیر اوہ ہن میرا خیال نہیں شاید، پر ویہنے آں۔ میں نا ایس ویلے روضے دے اپر کھڑا ہو کے نا تے سامنے سری kartarpur sahib دے درشن کرن دی کوشش کرن ڈیا۔ آہ جس طرح تسیں دیکھن ڈئے نا، دھسی دے اتے جیہڑے آ نا بنھ دے اتے سفیدے بہت اچے ہو گئے آ۔ اوس کارن نا اگے کوئی زیادہ دیکھیا نہیں جا سکدا۔ تے باقی ایسے تھاں توں اسیں کئی واری کھلو کے اپروں بالکل ننگیاں اکھاں نال جیہڑا سری kartarpur sahib دے درشن جیہڑے ایتھوں ہو جاندے سی۔ لگ بھگ 3 کو کلومیٹر ہیگا، پر جے موسم صاف ہوئے تے ایتھوں دکھ جیہڑی اے نا اوہ بن جاندی سی۔ ہاں جی، تے آہ پنڈ جیہڑا نا ایہہ دو پنڈاں چوں مطلب آئے ایتھوں دے سارے وسنیک جیہڑے چیمے تے گھمن، جھامکے تے آلو مار، دو پنڈاں دے وچوں اٹھ کے تے فیر ایتھے آ کے جیہڑے ایہہ پروار وسے سی، گھمن پروار تے چیمہ پروار جیہڑے آ نا۔ تے آہ لاگے اتوں سارا پنڈ دی دکھ جیہڑی آہ نا darshan sthall جیہڑا بنایا اے نا ایہناں نے، ਉਹਦੀ ਦਰਸ਼ਨੀ ਡਿਉਢੀ ਆ। ਹਾਂਜੀ, ਇਹ ardas 'ਚ ਨਾ ਜਿਹੜੇ ਕੁਲਦੀਪ ਸਿੰਘ ਵਡਾਲਾ ਜੀ ਨਾਲ ਜਿਹੜੇ ardas ਸ਼ਾਮਲ ਹੋਏ ਹੁੰਦੇ ਰਹੇ ਆ, ਉਹਨਾਂ 'ਚ ਸਰਦਾਰ ਬਲਬੀਰ ਸਿੰਘ ਵੀ ਸ਼ਾਮਲ ਰਹੇ ਆ। ਤੇ ਇਹਨਾਂ ਕੋਲ ਲਵਾਂਗੇ ਜਾਣਕਾਰੀ, ਕਿਵੇਂ ਮਤਲਬ ਜਦੋਂ ardas ਕਰਦੇ ਤੇ ਕਿਸ ਤਰ੍ਹਾਂ, ਕਿਸ ਵਿਧੀ ਨਾਲ ਫਿਰ ਇੱਥੇ ਤੱਕ ਆਉਂਦੇ ਸੀ ਤੇ ਕਿਹੜੇ ਟਾਈਮ ਤੇ ਆਉਂਦੇ। ਹਾਂਜੀ।
ਹਾਂਜੀ, ਇਹ darshan sthall kartarpur sahib ਹੈ। ਹਾਂਜੀ। ਮੇਰੇ ਪਿੱਛੇ ਜੋ, ਤੇ ਇਹ ਅੱਜ ਤੋਂ 20-25 ਸਾਲ ਪਹਿਲਾਂ ਸਰਦਾਰ ਕੁਲਦੀਪ ਸਿੰਘ ਵਡਾਲਾ, ਜਿਨ੍ਹਾਂ ਨੇ ardas ਦਾ ਸਿਲਸਿਲਾ ਸ਼ੁਰੂ ਕੀਤਾ ਸੀ, ਉਹਨਾਂ ਨੇ ਹਰ ਮੱਸਿਆ ਤੇ ਡੇਰਾ ਬਾਬਾ ਨਾਨਕ ਪਹਿਲਾਂ ਆਉਣਾ। ਹਾਂਜੀ। ਉੱਥੇ ਸਾਰੀ ਸੰਗਤ ਇਕੱਠੀ ਹੋਣੀ, ਕੀਰਤਨ ਹੋਣਾ। ਉਸ ਤੋਂ ਬਾਅਦ ਸੰਗਤਾਂ ਨੇ ਆਪਣਾ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਪੈਦਲ ਵਾਹਿਗੁਰੂ ਦਾ ਜਾਪ ਕਰਦਿਆਂ ਇੱਥੇ ਆਉਣਾ। ਇਸ ਜਗ੍ਹਾ ਤੇ ਆਣ ਕੇ, ਉਦੋਂ ਇਹ ਸਥਲ ਨਹੀਂ ਸੀ ਬਣਿਆ ਅਜੇ, ਸਿਰਫ ਧੁੱਸੀ ਹੁੰਦੀ ਸੀ, ਸਿੰਪਲੀ ਧੁੱਸੀ ਹੁੰਦੀ ਸੀ। ਇੱਥੇ ਆਣ ਕੇ ਫਿਰ ardas ਕਰਨੀ ਮਹਾਰਾਜ ਚਰਨਾਂ 'ਚ ਵੀ ਸੱਚੇ ਪਾਤਸ਼ਾਹ, ਇਹ ਰਸਤਾ ਖੋਲ੍ਹ ਦਿਓ ਤੇ ਸਾਰੀ ਸੰਗਤ ਜਿਹੜੀ ਇਹ ਖੁੱਲ੍ਹੇ ਆ ਜਾ ਸਕੇ ਤੇ ਗੁਰੂ ਸਾਹਿਬ ਦੇ ਦਰਸ਼ਨ ਕਰ ਸਕਣ। ਤੇ ਇਹ ਉਹ ਮਹਾਰਾਜ ਦੀ ਕਿਰਪਾ ਹੋਈ ਤੇ ਉਹਨਾਂ ਦੀ ardas ਨੂੰ ਸਫਲ ਹੋਈ ardas, ਬੂਰ ਪਿਆ ਤੇ ਅੱਜ ਅਸੀਂ kartarpur sahib ਦੇ ਦਰਸ਼ਨ ਕਰਦੇ ਜਾ ਸਕਨੇ ਆਂ।
ਸਫਲ ਹੋਈ। ਬਹੁਤ ਵਧੀਆ।
ਕੱਲ੍ਹ ਨੂੰ ਅਸੀਂ ਖੁਦ ਜਾ ਰਹੇ ਆਂ।
ਹਾਂ, ਚਲੋ ਮਹਾਰਾਜ ਨੇ ਬਹੁਤ ਕਿਰਪਾ ਕੀਤੀ। ਵੈਸੇ ਲੰਮਾ ਸਮਾਂ ardas ਕਰਨੀ ਤੇ ਵਿਸ਼ਵਾਸ ਬਣਾ ਕੇ ਕਰਨੀ ਵੱਡੀ ਗੱਲ ਹੈ ਜੀ। ਇਹ ਨਾ ਸਰਦਾਰ ਕੁਲਦੀਪ ਸਿੰਘ ਵਡਾਲਾ ਜਿਹੜੇ ਆ ਨਾ, ਉਹਨਾਂ ਨੇ 2000, 2001 ਦੇ ਲਾਗੇ ਛਾਗੇ ardas ਕਰਨੀ ਇੱਥੇ ਸ਼ੁਰੂ ਕੀਤੀ ਸੀ। ਆਹ ਧੁੱਸੀ ਆ ਜਿੱਥੇ ਖੜ੍ਹਾ ਤੇ ਇੱਥੋਂ ਹੀ ਨਾ ਇਹ ਦੂਰਬੀਨ ਨਾਲ ਦਰਸ਼ਨ ਕਰਦੇ ਆ। ਤੇ ਤੁਸੀਂ ਹਿਸਾਬ ਲਾ ਲਓ ਵੀ ਲਗਾਤਾਰ 208 ਮੱਸਿਆ ਤੇ ਜਿਹੜੀਆਂ ਉਹਨਾਂ ਨੇ ardas ਕੀਤੀ ਆ, ਹਾਂਜੀ। ਤੇ ਉਸ ਟਾਈਮ ਤੇ ਬਹੁਤ ਚੰਗੇ ਚੰਗੇ ਗੁਰਸਿੱਖ ਵੀ ਜਿਹੜੇ ਆ ਇਸ ਗੱਲ 'ਚ ਵਿਸ਼ਵਾਸ ਨਹੀਂ ਕਰਦੇ ਵੀ ਇਹ ਕਦੀ ਜਿਹੜਾ ਇੰਨੀ ਤਣਾਅ ਹੋਣ ਦੇ ਬਾਵਜੂਦ ਜਿਹੜਾ ਨਾ ਇਹ ਲਾਂਘਾ ਖੁੱਲ੍ਹ ਸਕਦਾ। ਪਰ ਜਦੋਂ ਮਹਾਰਾਜ ਨੇ ਕਰਨਾ ਸੀ ਤੇ ਗੱਲ ਉੱਥੇ ਆ ਜਾਂਦੀ, ਬਿਰਥੀ ਕਦੇ ਨਾ ਹੋਵਈ ਜਨ ਕੀ ardas। ਹਾਂਜੀ, 224 ਅਰਦਾਸਾਂ ਹੋਈਆਂ ਲਗਭਗ, ਉਹਨਾਂ ਤੋਂ ਬਾਅਦ ਵੀ ardas ਹੁੰਦੀ ਰਹੀ ਜਿਹੜੀ ਉਹਨਾਂ ਨੇ ਸੰਸਥਾ ਬਣਾਈ ਆ। ਤੇ ਅੱਜ ਜਿਹੜਾ ਨਾ ਉਹ ਮਤਲਬ 2019 ਚ ਆ ਕੇ ਜਿਹੜਾ ਉਹ ਫਿਰ ਇਹ ਲਾਂਘਾ ਖੁੱਲ੍ਹ ਗਿਆ। ਹਾਂਜੀ, ਤੇ ਹੁਣ ਆਹ ਜਿਹੜਾ ਇਹ ਪਾਕਿਸਤਾਨ ਦੀ ਆ ਐਮਬੈਸੀ ਆ, ਜਿਹੜੀ ਇਹ ਚੈੱਕ ਪੋਸਟ ਆ, ਤੇ ਇੱਧਰ ਪਿੱਛੇ ਜਿਹੜੀ ਆ ਆਪਣੀ ਰਹਿ ਜਾਂਦੀ ਆ। ਤੇ ਸਵੇਰੇ ਚੱਲਾਂਗੇ, ਹਾਂਜੀ, ਤੇ ਕਰਾਵਾਂਗੇ ਇੱਥੋਂ ਹੀ ਅੱਗੇ ਦਰਸ਼ਨ। ਤੇ ਅੱਜ ਅਸੀਂ ਕਿਹਾ ਵੀ ਇੱਥੋਂ ਤੱਕਰ ਜਿਹੜਾ ਜ਼ਰੂਰ ਜਾਈਏ ਜਿੱਥੇ ardas ਹੁੰਦੀ ਰਹੀ ਆ। ਤੇ ਨਾਲ ਸਾਡੇ ਉਸ ਮਹਾਂਪੁਰਸ਼ ਦਾ ਵੀ ਬਹੁਤ ਧੰਨਵਾਦ ਜਿਹੜਾ ਇਹ ਜਿਹੜਾ ਜਿਹਨੇ ਲਗਾਤਾਰ ਵਿਸ਼ਵਾਸ ਜਿਹੜਾ ਬਣਾਈ ਰੱਖਿਆ ਤੇ ਉਹਦੀ ਵਿਸ਼ਵਾਸ ਨੂੰ ਫਲ ਪਿਆ। ਤੇ ਅੱਗੇ ਦੋ ਜਿਹੜੇ ਸਪੋਰਟਸਮੈਨ ਆ, ਇਮਰਾਨ ਖਾਨ ਤੇ ਜਿਹੜਾ ਨਵਜੋਤ ਸਿੰਘ ਸਿੱਧੂ, ਉਹਨਾਂ ਦੀ ਦੋਸਤੀ ਨੇ ਵੀ ਜਿਹੜਾ ਇੱਕ ਜ਼ਰੀਆ ਬਣਿਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ, ਤੇ ਇਹ ਜਿਹੜਾ ਲਾਂਘਾ ਜਿਹੜਾ 2019 ਚ ਖੁੱਲ੍ਹਿਆ। ਤੇ ਚਲੋ ਬਾਕੀ ਕੱਲ੍ਹ ਕਰਾਂਗੇ ਜੀ। ਚੰਗਾ ਜੀ।
ਜੇ ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਤੇ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਕਮੈਂਟ ਦੇ ਰੂਪ 'ਚ ਸੁਝਾਅ ਜ਼ਰੂਰ ਦੇਣਾ। ਚੰਗਾ ਜੀ, ਧੰਨਵਾਦ।